ਹਾਂਜੀ, ਹੁਣੇ-ਹੁਣੇ ਸਿਆਸਤ ਵਿੱਚ ਵੱਡਾ ਧਮਾਕਾ ਹੋਇਆ। ਦੱਸ ਦਈਏ ਕਿ ਸਿਮਰਨਜੀਤ ਮਾਨ ਵੱਲੋਂ ਕਈ ਵੱਡੇ ਮੁੱਦੇ ਚੁੱਕੇ ਗਏ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਗਏ ਨੇ। ਤਾਂ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਵੱਡੇ ਸਵਾਲ ਚੁੱਕੇ ਗਏ ਨੇ। ਉਹਨਾਂ ਨੇ ਸਿਮਰਨਜੀਤ ਮਾਨ ਵੱਲੋਂ ਬਿਆਨ ਜਾਰੀ ਕੀਤੇ ਗਏ ਨੇ ਤੇ ਬਿਆਨਾਂ ਵਿੱਚ ਉਹਨਾਂ ਨੇ ਕਈ ਵੱਡੇ ਖੁਲਾਸੇ ਕੀਤੇ ਨੇ। ਕਿਹੜੇ ਖੁਲਾਸੇ ਕੀਤੇ ਨੇ, ਆਓ ਤੁਹਾਨੂੰ ਬਿਆਨਾਂ ਦੇ ਜ਼ਰੀਏ ਸੁਣਾ ਦਿੰਦੇ ਹਾਂ।
ਹਾਂਜੀ, ਕਿਉਂ ਕਰਕੇ ਦੁਰਗਿਆਣਾ ਟੈਂਪਲ ਵੀ ਵਿੱਚ ਆਉਂਦਾ ਹੈ, ਸਾਰੇ ਜਿਹੜੇ ਮੰਦਿਰ ਹੈ, ਗੁਰਦੁਆਰਾ ਸਾਹਿਬ ਹੈ, ਸਾਰੇ ਇਹਦੇ ਵਿੱਚ ਆਉਂਦੇ ਹੈ ਔਰ ਸਾਰਿਆਂ ਦੀ ਪੋਲੂਸ਼ਨ ਹੋ ਰਹੀ ਹੈ। ਤੇ ਜਿਹੜੇ ਲੋਕ ਇੱਥੇ ਦਰਸ਼ਨ ਕਰਦੇ ਹੈ, ਅੰਮ੍ਰਿਤ ਛਕਦੇ ਹੈ, ਉਹਨਾਂ ਦੇ ਵੀ ਕਲੇਜੇ ਦੇ ਵਿੱਚ ਉਹ ਗੰਦਾ ਪਾਣੀ ਜਾਂਦਾ ਹੈਗਾ, ਪਰ ਉਹ ਬਚ ਜਾਂਦੇ ਆ ਕਿਉਂ ਕਰਕੇ ਇਹ ਪਵਿੱਤਰ ਸਰੋਵਰ ਹੈ। ਪਰ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਦੇ ਤੇ ਰੋਕ ਨਾ ਪਾਈ ਤੇ ਇਹ ਫਿਰ ਪਾਣੀ ਇੱਥੇ ਆਉਣ ਲੱਗ ਪਿਆ ਗੰਦਾ ਤੇ ਆ ਰਿਹਾ ਤੇ ਸਾਡੀਆਂ ਇਮਾਰਤਾਂ ਵੀ ਖਰਾਬ ਕਰ ਰਿਹਾ। ਜਿਹੜਾ ਸੋਨਾ ਚੜ੍ਹਿਆ, ਚਾਂਦੀ ਚੜ੍ਹੀ ਹੈ ਤੇ ਲੋਕਾਂ ਦੇ ਨੂੰ ਬਿਮਾਰੀਆਂ ਵੀ ਹੋ ਰਹੀਆਂ, ਜਿਹੜੇ ਇੰਨੀ ਇੰਨੀ ਦੂਰੋਂ ਸਾਰੀ ਦੁਨੀਆ ਤੋਂ ਦਰਸ਼ਨ ਕਰਨ ਆਉਂਦੇ ਹੈ। ਇਹਦਾ ਇਲਾਜ ਕਰਨਾ ਬਹੁਤ ਜ਼ਰੂਰੀ ਹੈ।
ਅਮਿਤ ਸ਼ਾਹ ਨੇ ਰਾਜ ਸਭਾ ਦੇ ਵਿੱਚ ਇੱਕ ਸੰਤ ਭਿੰਡਰਾਂਵਾਲਾ ਸਾਹਿਬ ਬਾਰੇ ਕੋਈ ਗੱਲ ਕਹੀ ਸੀਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਜਲਾਸ ਦੇ ਵਿੱਚ ਉਹਦੇ ਬਾਰੇ ਵੀ ਮਤਾ ਪਾਇਆ ਗਿਆ ਹੈ। ਤੁਸੀਂ ਵੀ ਮੈਮੋਰੰਡਮ ਦਿੱਤਾ ਹੈ।
ਅਸੀਂ ਤਾਂ ਉਹਦੀ ਪ੍ਰਸ਼ੰਸਾ ਕਰਨ ਆਏ ਸੀਗੇ ਕਿ ਇਹ ਸਾਡੀ ਰਿਕੁਐਸਟ ਦੇ ਉੱਤੇ, ਬੇਨਤੀ ਦੇ ਉੱਤੇ ਤੁਸੀਂ ਆਪਣੇ ਇਜਲਾਸ ਦੇ ਵਿੱਚ ਜੋ ਅਮਿਤ ਸ਼ਾਹ ਨੇ ਅਲਫਾਜ਼ ਗੁਰੂ ਗ੍ਰੰਥ ਸਾਹਿਬ ਤੇ ਭਿੰਡਰਾਂਵਾਲਾ ਬਾਰੇ ਵਰਤੇ ਹੈ, ਉਹ ਬਹੁਤ ਚੰਗਾ ਕੀਤਾ। ਇਹਦੇ ਨਾਲ ਏਕਤਾ ਦਾ ਦਰਵਾਜ਼ਾ ਖੁੱਲ੍ਹਦਾ, ਫਿਰ ਸਿੱਖ ਇੱਕ ਮੰਚ ਤੇ ਆ ਜਾਂਦੇ ਹੈ। ਜੇ ਆਪਾਂ ਇਕੱਠੇ ਹੋ ਕੇ ਜਿਹੜੀਆਂ ਜਿਹੜੀਆਂ ਸਾਨੂੰ ਔਖਤਾਂ ਆਉਂਦੀਆਂ, ਉਹਦੇ ਉੱਤੇ ਅਸੀਂ ਐਕਸ਼ਨ ਕਰੀਏ। ਤੇ ਅਸੀਂ ਕਿਹਾ ਕਿ ਐਤਕੀ 40 ਸਾਲ ਪੂਰੇ ਹੋ ਜਾਣੇ ਆ ਬਲੂ ਸਟਾਰ ਨੂੰ, ਤੇ ਐਤਕੀ ਵੱਡਾ ਇਜਲਾਸ 6 ਜੂਨ ਨੂੰ ਗੁਰਦੁਆਰਾ ਕਮੇਟੀ ਸੱਦੇ, ਜਿਹਦੇ ਵਿੱਚ ਸਾਰੇ ਆਉਣ ਤੇ ਮਤੇ ਪਾਸ ਕੀਤੇ ਜਾਣ, ਜਿਹੜੀ ਸਾਡੀ ਨਸਲਕੁਸ਼ੀ ਹੋਈ ਹੈ, ਜਿਹੜੀ ਸਿੱਖ ਲਾਇਬ੍ਰੇਰੀ ਦੇ ਵਿੱਚੋਂ ਫੌਜ ਚੋਰੀ ਕਰਕੇ ਲੈ ਗਈ ਹੈ, ਤੋਸ਼ੇਖਾਨੇ ਨੂੰ ਲੁੱਟ ਕੇ ਲੈ ਗਈ ਹੈ, ਤੇ ਜਿਹੜੀਆਂ ਲਾਸ਼ਾਂ ਹੈਗੀਆਂ ਉਹਨਾਂ ਦਾ ਸੰਸਕਾਰ ਕਿੱਥੇ ਕੀਤਾ ਗਿਆ, ਸੰਤ ਜਰਨੈਲ ਸਿੰਘ ਦਾ ਸੰਸਕਾਰ ਕਿੱਥੇ ਕੀਤਾ, ਉਹਨਾਂ ਦਾ ਭੋਗ ਕਿੱਥੇ ਪਾਇਆ, ਇਹ ਸਾਰੀਆਂ ਚੀਜ਼ਾਂ ਅਸੀਂ ਜਾਣਨਾ ਚਾਹੁੰਦੇ ਹਾਂ। ਜਨਰਲ ਸ਼ਬੇਗ ਸਿੰਘ ਸਾਰੇ ਜਹਾਨ ਦੇ ਵਿੱਚ ਮਿਲਟਰੀ ਦਾ ਇੱਕ ਰਵਾਇਤ ਹੈ ਕਿ ਜੇ ਦੁਸ਼ਮਣ ਫੌਜ ਦੇ ਵਿੱਚੋਂ ਜਰਨੈਲ ਦੀ ਮੌਤ ਹੋ ਜੇ ਤਾਂ ਉਸ ਨੂੰ ਮਿਲਟਰੀ ਸਲੂਟ ਦੇ ਕੇ ਉਹਦਾ ਦਫਨ ਜਾਂ ਸੰਸਕਾਰ ਕੀਤਾ ਜਾਂਦਾ ਹੈ, ਤੇ ਜਨਰਲ ਸ਼ਬੇਗ ਸਿੰਘ ਦਾ ਕਿਉਂ ਨਹੀਂ ਕੀਤਾ ਗਿਆ? ਤੇ ਇਹ ਗੱਲ ਅਸੀਂ ਉਠਾਈ ਹੈ।
ਮਾਨ ਸਾਹਿਬ, ਭਗਤਾਂ ਵਾਲੇ ਡੰਪ ਤੇ ਬਹੁਤ ਸਾਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਸਮੇਂ-ਸਮੇਂ ਤੇ ਆਵਾਜ਼ ਉਠਾਈ ਜਾਂਦੀ, ਲੇਕਿਨ ਕੀਤਾ ਕੱਖ ਨਹੀਂ ਜਾਂਦਾ। ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਲੱਗੇ ਹੋਏ ਹਾਂ। ਸਰਦਾਰ ਮਾਨ ਸਿੰਘ ਜਦੋਂ ਵੀ ਇੱਥੇ ਆਉਂਦੇ ਆ, ਉੱਥੇ ਜਾਂਦੇ ਆ ਤੇ ਪਤਾ ਲੈਂਦੇ ਆ ਤੇ ਆਵਾਜ਼ ਉਠਾਉਂਦੇ ਆ। ਅੱਜ ਅਸੀਂ SGPC ਕੋਲੇ ਵੀ ਆਏ ਆ ਕਿ ਤੁਸੀਂ ਸੈਂਟਰ ਦੇ ਨਾਲ ਸਿੱਧਾ ਪ੍ਰਾਈਮ ਮਿਨਿਸਟਰ ਦੇ ਨਾਲ ਗੱਲ ਕਰੋ ਕਿ ਜਿੰਨੇ ਵੀ ਸਾਡੇ ਸਰੋਵਰ ਹੈਗੇ ਅੰਮ੍ਰਿਤਸਰ ਦੇ ਵਿੱਚ, ਹਿੰਦੂਆਂ ਦੇ ਵੀ ਹੈਗੇ ਆ, ਸਿੱਖਾਂ ਦੇ ਵੀ ਹੈਗੇ ਆ, ਮੁਸਲਮਾਨਾਂ ਦੀਆਂ ਇਮਾਰਤਾਂ ਹੈਗੀਆਂ, ਈਸਾਈਆਂ ਦੀਆਂ ਹੈਗੀਆਂ, ਤੇ ਇਹ ਇਕੱਠਾ ਕੰਮ ਹੋਵੇ ਕਿ ਜਿਹੜਾ ਸ੍ਰੀ ਅੰਮ੍ਰਿਤਸਰ ਸਿਫਤੀ ਦਾ ਘਰ ਹੈ, ਇੱਥੇ ਇਹੋ ਜਿਹਾ ਗੰਦ ਨਹੀਂ ਹੋਣਾ ਚਾਹੀਦਾ।
ਖਾਲਸਾ ਜੀ, ਜਿਵੇਂ ਕਿ ਚੜ੍ਹਦੇ ਪੰਜਾਬ ਦੇ ਨਾਲ ਜਿਹੜੇ ਸੰਬੰਧਿਤ ਇਤਿਹਾਸਕ ਸਥਾਨ ਆ ਜਾਂ ਵਿਰਾਸਤੀ ਇਮਾਰਤਾਂ ਵਾ, ਉਹਨਾਂ ਵਾਸਤੇ ਕੋਈ ਖਾਸ ਬਜਟ ਨਹੀਂ ਪਾਸ ਹੋ ਰਿਹਾ। ਕਾਫੀ ਕੰਪਨੀ ਬਾਗ ਆ ਜਾਂ ਹੋਰ ਵਿਰਾਸਤੀ ਇਮਾਰਤਾਂ ਵਾ, ਉਹ ਵੀ ਖੰਡਰ ਹਾਲਤ ਨੇ। ਸ਼੍ਰੀ ਹਰਗੋਬਿੰਦਪੁਰ ਸ਼ਹਿਰ, ਉੱਥੇ ਗੁਰੂ ਕੀ ਮਸੀਤ ਵਾਸਤੇ 41.99 ਲੱਖ ਬਜਟ ਤੇ ਪਾਸ ਹੋਇਆ ਸੀ, ਪਰ ਉਹ ਲੱਗਾ ਨਹੀਂ ਅਜੇ ਤੱਕ।
ਫਿਰ ਇਹੀ ਹੈ ਕਿਉਂ ਕਰਕੇ ਇਲੈਕਸ਼ਨ ਨਹੀਂ ਹੋ ਰਹੇ।
ਜੀ ਜੀ।
ਜਿਹੜੇ ਮੈਂਬਰ ਨੇ ਪੁਰਾਣੇ ਹੈ, ਉਹਨਾਂ ਨੇ ਲੋਕਾਂ ਦੇ ਨਾਲੋਂ ਆਪਣਾ ਜਿਹੜਾ ਵਰਤਾਓ ਸੀਗਾ ਉਹ ਖਤਮ ਕੀਤਾ ਗਿਆ ਹੈ ਤੇ ਉਹ ਲੋਕਾਂ ਦੀ ਆਵਾਜ਼ ਨਹੀਂ ਰਹੇ। ਇਸ ਕਰਕੇ ਇਲੈਕਸ਼ਨ ਹੋਣੇ ਬਹੁਤ ਜ਼ਰੂਰੀ ਹੈ ਕਿ ਜਿਹੜੇ ਮਤੇ ਪਾਸ ਹੋਣ ਉਹ ਲਾਗੂ ਕੀਤੇ ਜਾਣ।
ਇੱਕ ਛੋਟੀ ਗੱਲ ਹੈਗੀ ਕਿ ਪੰਜਾਬ ਸਰਕਾਰ ਨੇ ਜਿਹੜਾ ਕਿ ਟੂਰਿਜ਼ਮ ਵਿਭਾਗ ਨੇ ਬਜਟ ਪਾਸ ਕਰਨਾ ਸੀਗਾ ਜਾਂ ਰੱਖਦੇ ਹੁੰਦੇ ਆ ਕਿ ਜੋ ਆਪਣੀ ਇਤਿਹਾਸਕ ਇਮਾਰਤਾਂ ਦੇ ਉਹ ਸਾਂਭ ਸੰਭਾਲ ਵਾਸਤੇ, ਇਸ ਵਾਰ ਉਹਨਾਂ ਨੇ ਪਾਲਿਸੀ ਨਹੀਂ ਬਣਾਈ ਜੀ ਮਾਨ ਸਰਕਾਰ ਨੇ, ਕਹਿ ਸਕਦੇ ਹੋ ਪਰ ਦੱਸੋਗੇ?
ਇਹ ਜਿਹੜੀ ਆਮ ਪਾਰਟੀ ਹੈ ਜੀ, ਇਹਦਾ ਕੁਛ ਕਿਹਾ ਨਹੀਂ ਜਾ ਸਕਦਾ। ਹੁਣ ਉੱਥੋਂ ਸਿਸੋਦੀਆ ਬੁਲਾਇਆ ਤੇ ਇੱਕ ਜੈਨ ਬੁਲਾਇਆ ਹੈਗਾ।
ਹਾਂਜੀ ਹਾਂਜੀ।
ਉਹਨੂੰ ਕਿਹੜੇ ਰੂਲ ਦੇ ਥੱਲੇ ਉਹਨਾਂ ਨੂੰ ਤਨਖਾਹ ਦੇਣਗੇ, ਕਿਹੜੇ ਰੂਲ ਦੇ ਤਹਿਤ ਉਹਨੂੰ ਕੋਠੀਆਂ ਦਿੱਤੀਆਂ ਜਾਣਗੀਆਂ, ਉਹ ਦੌਰੇ ਕਰਨਗੇ, ਟੀਏ ਲੈਣਗੇ, ਡੀਏ ਲੈਣਗੇ।
ਹਾਂਜੀ।
ਸਾਡੇ ਪੰਜਾਬ ਦੇ ਵਿੱਚ ਜਿਹੜੇ ਠੱਗ ਠੋਰੇ ਅਦਾਲਤਾਂ ਦੇ ਗੇੜੇ ਕੱਢਦੇ ਆ, ਉਹ ਇੱਥੇ ਭੇਜ ਦੇਣੇ।
ਜੀ ਜੀ। ਜੀ ਜੀ।
ਤੇ ਅੱਗੇ ਹਾਲਾਤ ਤੁਹਾਨੂੰ ਪਤਾ ਹੈ ਕਿ ਸਮਗਲਿੰਗ ਹੋ ਰਹੀ ਹੈ, ਨਸ਼ਾ ਆ ਰਿਹਾ, ਇਹ ਲੋਕ ਤਾਂ ਹੋਰ ਉਸ ਨੂੰ ਤੇਜ਼ ਕਰ ਦੇਣਗੇ।
ਮੈਮੋਰੰਡਮ ਦੁਬਾਰਾ ਦਿੱਤਾ ਹੈ, ਇੱਕ ਪਹਿਲੇ ਵੀ ਦਿੱਤਾ ਸੀਗਾ, ਅੱਜ ਦੁਬਾਰਾ ਦਿੱਤਾ ਹੈ। ਉਸ ਮੈਮੋਰੰਡਮ 'ਚ ਉਹ ਵਾਲੀ ਭਗਤਾਂ ਵਾਲੇ ਡੰਪ ਦਾ ਤਾਂ ਤੁਸੀਂ ਕਿਹਾ ਹੀ ਹੈ, ਹੋਰ ਵੀ ਕੁਝ ਹੈਗਾ ਸੀਗਾ, ਉਹ ਦੱਸਿਓ।
ਅਸੀਂ SGPC ਦੇ ਇਲੈਕਸ਼ਨਸ ਮੰਗੇ ਆ, ਜਿਹੜੇ 14 ਸਾਲ ਤੋਂ ਸੈਂਟਰ ਰੋਕੀ ਬੈਠਾ ਹੈ, ਤੇ ਸਿੱਖਾਂ ਦੀ ਜਿਹੜੇ ਜਮਹੂਰੀਅਤ ਦਾ ਹੱਕ ਹੈ ਉਹ ਹਕੂਮਤ ਨੇ ਮਾਰ ਦਿੱਤਾ ਹੈ ਸਿੱਖ ਕੌਮ ਦਾ, ਉਹਦੇ ਬਾਰੇ ਵੀ ਮੈਮੋਰੈਂਡਮ ਦਿੱਤਾ ਹੈਗਾ।